ਲੰਘੇ ਦਿਨੀਂ ਅਨਮੋਲ ਗਗਨ ਮਾਨ ਦੁਬਾਰਾ ਚਰਚਾ ਦੇ ਵਿੱਚ ਆਉਂਦੇ ਨਜ਼ਰ ਆਏ ਨੇ। ਖੈਰ, ਇੱਕ ਪਾਸੇ ਵਜ਼ਾਰਤ ਤੋਂ ਤਾਂ ਹਟ ਚੁੱਕੇ ਨੇ, ਪਰ ਦੂਜੇ ਪਾਸੇ ਅਨਮੋਲ ਗਗਨ ਮਾਨ ਨੇ ਆਪਣਾ ਧਾਕੜ ਅੰਦਾਜ਼ ਨਹੀਂ ਛੱਡਿਆ। ਖੈਰ, ਲੀਡਰ ਜਿਹੜੇ ਹੁੰਦੇ ਆ ਉਹ ਆਪਣੀ ਕੈਪੇਬਿਲਿਟੀ ਜਾਣਦੇ ਹੁੰਦੇ ਨੇ। ਖੈਰ, ਦੂਜੇ ਪਾਸੇ ਜ਼ਰੂਰ ਵੱਡੇ ਇਲਜ਼ਾਮ ਅਨਮੋਲ ਗਗਨ ਮਾਨ ਦੇ ਉੱਤੇ ਵੀ ਲੱਗਦੇ ਪਏ ਸੀ, ਹਾਲਾਂਕਿ ਉਹ ਗੱਲ ਨੇ ਇੰਨਾ ਜ਼ਿਆਦਾ ਤੂਲ ਨਹੀਂ ਫੜਿਆ ਔਰ ਨਾ ਹੀ ਉਸ ਬਾਰੇ ਕੋਈ ਖਾਸਾ ਸਪਸ਼ਟੀਕਰਨ ਸਾਹਮਣੇ ਆ ਸਕਿਆ। ਇਸ ਵਾਸਤੇ ਉਸ ਗੱਲ ਨੂੰ ਉੱਥੇ ਹੀ ਰੱਖ ਦੇਣਾ ਚਾਹੀਦਾ ਫਿਲਹਾਲ ਵਾਸਤੇ। ਪਰ ਦੂਜੇ ਪਾਸੇ ਅਨਮੋਲ ਗਗਨ ਮਾਨ ਜਿਹੜੇ ਨੇ ਉਹ ਦੁਬਾਰਾ ਗਰਜਦੇ ਨਜ਼ਰ ਆਏ ਨੇ। ਦਰਅਸਲ ਕੰਗਨਾ ਰਣੌਤ ਦਾ ਮੁੱਦਾ ਪੰਜਾਬ ਦੇ ਵਿੱਚ ਖਾਸਾ ਭਖਿਆ ਹੋਇਆ ਹੈ। ਸ਼ਾਇਦ ਹੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਵਿਅਕਤੀ ਹੋਵੇਗਾ ਜਿਹੜਾ ਕੰਗਨਾ ਰਣੌਤ ਦੇ ਹੱਕ ਦੇ ਵਿੱਚ ਗੱਲ ਕਰੇ, ਪਰ ਪੰਜਾਬ ਭਰ ਦੇ ਵਿੱਚ ਕੰਗਨਾ ਰਣੌਤ ਦੀ ਵਿਰੋਧਤਾ ਜਿਹੜੀ ਆ ਉਹ ਰੱਜ ਕੇ ਹੋ ਰਹੀ ਹੈ। ਖੈਰ, ਲੰਘੇ ਕੱਲ ਅਨਮੋਲ ਗਗਨ ਮਾਨ ਨੇ ਤਵਾ ਜਿਹੜਾ ਉਹ ਕੰਗਨਾ ਰਣੌਤ ਦੇ ਉੱਤੇ ਰੱਖ ਦਿੱਤਾ ਔਰ ਕੰਗਨਾ ਰਣੌਤ ਵੱਲੋਂ ਬੋਲੀ ਜਿਹੜੀ ਉਹ ਗੱਲ ਸੀ ਨਸ਼ਿਆਂ ਵਾਲੀ ਕਿ ਹਿਮਾਚਲ ਦੇ ਵਿੱਚ ਨਸ਼ਾ ਪੰਜਾਬ ਤੋਂ ਲਿਆਂਦਾ ਜਾ ਰਿਹਾ, ਪੰਜਾਬੀ ਲੋਕ ਲਿਆ ਰਹੇ ਆ, ਚਿੱਟਾ ਜਿਹੜਾ ਹੈ ਉਹ ਪੰਜਾਬੀ ਲਿਆ ਰਿਹਾ, ਇਹ ਗੱਲਾਂ ਕੰਗਨਾ ਰਣੌਤ ਕਰਦੀ ਪਈ ਸੀ ਔਰ ਅਨਮੋਲ ਗਗਨ ਮਾਨ ਨੇ ਉਸ ਗੱਲ ਦਾ ਖਾਸਾ ਤੇ ਠੋਕਵਾਂ ਜਵਾਬ ਕੰਗਨਾ ਰਣੌਤ ਨੂੰ ਦਿੱਤਾ ਹੈ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਥੋੜਾ ਪਿੱਛੇ ਪਿੱਛੇ ਹੋ ਜਾਓ ਯਾਰ।
ਦੇਖੋ, ਕਾਰਨ ਸਿਰਫ ਇੱਕ ਹੈ ਵੀ ਪਿਛਲੀਆਂ ਸਰਕਾਰਾਂ ਦੀ ਜਿਹੜੀ ਨੀਅਤ ਰਹੀ ਹੈ, ਉਹ ਕੰਮ ਕਰਨ ਵਾਲੀ ਨਹੀਂ ਰਹੀ। ਕੰਮ ਕਰਨ ਵਾਲੀ ਨੀਅਤ ਹੁੰਦੀ ਤਾਂ ਸ਼ਾਇਦ ਜਿਹੜੀ ਇਲੀਗਲ ਕੰਸਟਰਕਸ਼ਨਸ ਲਗਾਤਾਰ ਹੁੰਦੀ ਰਹੀ ਹੈ ਖਰੜ ਦੇ ਵਿੱਚ, ਉਹ ਨਾ ਹੁੰਦੀ। ਚੋਆਂ ਤੇ ਨਾਲਿਆਂ ਦੇ ਉੱਤੇ ਸ਼ਾਇਦ ਕਲੋਨੀਆਂ ਨਾ ਬਣਦੀਆਂ। ਅੱਜ ਜਿੱਧਰ ਨੂੰ ਪਾਣੀ ਨੇ ਜਾਣਾ ਸੀ, ਉਹਨਾਂ ਉੱਤੇ ਮਕਾਨ ਬਣੇ ਹੋਏ ਨੇ, ਉਹਨਾਂ ਤੇ ਕਲੋਨੀਆਂ ਬਣੀਆਂ ਹੋਈਆਂ ਨੇ। ਤੇ ਕਦੇ ਟਿਊਬਵੈੱਲ ਲਾਉਣ ਲਈ ਕਜੌਲੀ ਵਾਟਰ ਦੇਖੋ ਪਹਿਲਾਂ ਵੀ ਆ ਸਕਦਾ ਸੀ, ਪਰ ਆਇਆ ਆਪਣੀ ਸਰਕਾਰ ਦੇ ਦੌਰਾਨ ਹੈ, ਆਇਆ ਪਿਛਲੇ ਸਾਲ ਦੇ ਵਿੱਚ ਹੈ, ਜਿਹੜੀ ਕਿ ਬੜੇ ਲੰਬੇ ਸਮੇਂ ਦੀ ਮੰਗ ਸੀ, ਜਿਹਦੇ ਨਾਲ ਪਾਣੀ ਦੀ ਕਦੇ 100 ਪੀੜ੍ਹੀਆਂ ਵੀ ਪਾਣੀ ਨੂੰ ਨਹੀਂ ਤਰਸਣਗੀਆਂ। ਸੋ ਦੂਸਰੀ ਗੱਲ ਜਿਹੜੀ ਇਹ ਸੀਵਰੇਜ ਟਰੀਟਮੈਂਟ ਪਲਾਂਟ ਲੱਗ ਜਾਣਾ ਹੁਣ, ਉਹਦੇ ਨਾਲ ਵੱਡੀਆਂ ਪਾਈਪਾਂ ਪੈ ਜਾਣੀਆਂ, ਪਰਮਾਨੈਂਟ ਇਹਦਾ ਜਿਹੜਾ ਸੋਲੂਸ਼ਨ ਹੈ, ਇਹ ਓਵਰਫਲੋ ਪਾਣੀ ਦਾ, ਉਹ ਹੋ ਜਾਣਾ ਜੀ।
ਮੈਡਮ, ਖਰੜ ਦੇ ਲੋਕ ਜਿਹੜੇ ਕੀ ਹੈ ਖਾਸ ਤੌਰ ਤੇ ਇੱਕ ਸੜਕਾਂ ਦੀ ਕੰਸਟਰਕਸ਼ਨ ਨੂੰ ਲੈ ਕੇ ਵੀ ਕਾਫੀ ਡਿਮਾਂਡ ਕਰ ਰਹੇ ਨੇ, ਉਸ ਦੇ ਲਈ ਕੀ ਕੁਝ ਜੋ ਕੀ ਆਪਣਾ ਆਉਣ ਵਾਲੇ ਦਿਨਾਂ ਦੇ ਵਿੱਚ ਬਲੂਪ੍ਰਿੰਟ ਰਹੂਗਾ?
ਦੇਖੋ, ਇੱਕ ਦਿਨ ਆਪਾਂ ਪੂਰੀ ਦੀ ਪੂਰੀ ਜਿਹੜੀ ਆਪਣਾ ਤੁਹਾਡੇ ਨਾਲ ਸੜਕਾਂ ਦੀ ਡੀਟੇਲ ਅਸੀਂ ਸ਼ੇਅਰ ਕਰਾਂਗੇ। ਮੈਂ ਖਰੜ ਸ਼ਹਿਰ ਵਾਸੀਆਂ ਨਾਲ ਵਾਅਦਾ ਕਰਦੀ ਹਾਂ, ਇੱਕ ਸਾਲ ਦੇ ਅੰਦਰ ਅੰਦਰ ਇੱਕ ਵੀ ਕੱਚੀ ਸੜਕ ਤੁਹਾਨੂੰ ਖਰੜ ਸ਼ਹਿਰ ਦੇ ਅੰਦਰ ਦੇਖਣ ਨੂੰ ਨਹੀਂ ਮਿਲੇਗੀ। ਪੂਰੇ ਦਾ ਪੂਰਾ ਖਰੜ ਸ਼ਹਿਰ, ਲਾਈਟਾਂ ਪੂਰੀਆਂ ਹੋਣਗੀਆਂ, ਪਾਣੀ ਪੂਰਾ ਹੋਊਗਾ, ਸੀਵਰੇਜ ਦਾ ਪੱਕਾ ਬੰਦੋਬਸਤ ਹੋਊਗਾ। ਮੈਂ ਇੱਕ ਸਾਲ ਤੁਹਾਨੂੰ ਕਹਿ ਰਹੀ ਹਾਂ, ਕਿਉਂਕਿ ਇਹਨੂੰ ਸਮਾਂ ਲੱਗ ਰਿਹਾ ਹੈ ਹਰ ਚੀਜ਼ ਨੂੰ। ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਕਰਵਾ ਲਈਆਂ ਸੀ, ਚਾਹੇ ਕਜੌਲੀ ਵਾਟਰ, ਐਸਟੀਪੀ, ਪਰ ਉਹਨੂੰ ਪ੍ਰੋਸੈਸ ਕਰਦੇ ਕਰਦੇ ਨੀਚੇ ਸਿਸਟਮ ਦੇ ਵਿੱਚ। ਬਟ ਹੁਣ ਪੂਰਾ ਜਿਹੜਾ ਮੇਰਾ ਫੋਕਸ ਹੈ ਉਹ ਹਲਕੇ ਦੇ ਉੱਤੇ ਹੈ, ਪਿੰਡਾਂ ਦੇ ਉੱਤੇ ਹੈ, ਸ਼ਹਿਰਾਂ ਦੇ ਉੱਤੇ ਹੈ। ਮੈਨੂੰ 2-3 ਮਹੀਨੇ ਦਿਓ, ਇਹੋ ਜਿਹਾ ਕੋਈ ਮਸਲਾ ਨਹੀਂ ਜਿਹੜਾ ਮੈਂ ਆਪਣੇ ਹਲਕੇ ਦੇ ਵਿੱਚ ਰਹਿਣ ਦੇਣਾ ਜੀ।
ਮੈਡਮ, ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਆ।
ਠੀਕ ਹੈ। ਐਮਪੀ ਕੰਗਨਾ ਰਣੌਤ ਨੇ ਪੰਜਾਬੀਆਂ ਨੂੰ ਸਿੱਧੇ ਤੌਰ ਤੇ ਨਿਸ਼ਾਨਾ ਲਾਇਆ ਕਿ ਗੁਆਂਢੀ ਸੂਬੇ ਦੇ ਲੋਕ ਆਉਂਦੇ ਨੇ, ਉਤਪਾਤ ਮਚਾਉਂਦੇ ਨੇ, ਨਸ਼ੇ ਕਰਦੇ ਨੇ, ਹਿਮਾਚਲ ਦੇ ਨੌਜਵਾਨਾਂ ਦੀ ਸੰਸਕ੍ਰਿਤੀ ਖਰਾਬ ਕਰਦੇ।
ਦੇਖੋ, ਐਮਪੀ ਮੈਡਮ ਜਿਹੜੇ ਹੈਗੇ ਨੇ ਕੰਗਣਾ ਰਣੌਤ ਜੀ, ਇਹਨਾਂ ਦੀ ਜਿਹੜੀ ਸੋਚ ਆ ਉਹ ਇੱਕ ਪੰਜਾਬ ਦੇ ਐਂਟੀ ਸੋਚ ਹੈ। ਪੰਜਾਬੀਆਂ ਵਰਗੇ ਸੁਭਾਅ ਵਾਲੇ ਲੋਕ, ਪੰਜਾਬੀਆਂ ਵਰਗੇ ਇੱਜ਼ਤ ਕਰਨ ਵਾਲੇ ਲੋਕ, ਜਿੱਥੇ ਕਿਤੇ ਭਰੋਸਾ ਕਰਨ ਦੀ ਲੋੜ ਆਉਂਦੀ ਹੈ, ਉਹ ਪੰਜਾਬੀਆਂ ਤੇ ਕੀਤਾ ਜਾਂਦਾ। ਅੱਜ ਤੁਸੀਂ ਵੱਡੇ ਤੋਂ ਵੱਡੇ ਲੋਕਾਂ ਦੇ ਆਸ-ਪਾਸ ਦੀ ਸਿਕਿਉਰਿਟੀ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਜਿੱਥੇ ਕਿਤੇ ਵੱਡੀਆਂ ਵੱਡੀਆਂ ਬੈਂਕਾਂ ਦੇ ਵਿੱਚ ਤੁਸੀਂ ਸੀਈਓ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਤੇ ਇਹ ਹਿਮਾਚਲ ਦੇ ਵਿੱਚ ਜਾ ਕੇ, ਜਿਹੜਾ ਕਿਸੇ ਵੇਲੇ ਪੰਜਾਬ ਦਾ ਹੀ ਹਿੱਸਾ ਸੀ, ਅਸੀਂ ਅਕਸਰ ਉੱਥੋਂ ਦੇ ਟੂਰਿਜ਼ਮ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨੇ ਵੱਡਾ ਹਿੱਸਾ ਪਾਉਂਦੇ ਨੇ ਟੂਰਿਜ਼ਮ ਨੂੰ ਵਧਾਉਣ ਵਾਸਤੇ। ਸੋ ਕੰਗਣਾ ਮੈਡਮ ਦਾ ਇੱਕ ਹੀ ਜਿਹੜਾ ਵਿਸ਼ਾ ਹੈ, ਉਹ ਹੈਗਾ ਆਪਸ ਦੇ ਵਿੱਚ ਪਤਾ ਨਹੀਂ ਕੌਣ ਪਿੱਛੋਂ ਚਾਬੀ ਦਿੰਦਾ ਇਹਨਾਂ ਨੂੰ ਕਿ ਇਹੋ ਜਿਹੇ ਭੜਕਾਊ ਗੱਲਾਂ ਕਰੋ ਜਿਹਦੇ ਨਾਲ ਦੋ ਕਮਿਊਨਿਟੀਆਂ ਦੇ ਵਿੱਚ, ਦੋ ਸਟੇਟਸ ਦੇ ਵਿੱਚ ਪਾੜ ਪਵੇ। ਪਰ ਮੇਰੇ ਖਿਆਲ 'ਚ ਵੀ ਹਿਮਾਚਲ ਵਾਲੇ ਲੋਕ ਵੀ ਸਿਆਣੇ ਨੇ ਤੇ ਪੰਜਾਬ ਦੇ ਲੋਕ ਵੀ ਸਿਆਣੇ ਨੇ ਵੀ ਇਹੋ ਜਿਹੀਆਂ ਔਰਤਾਂ ਉੱਠਦੀਆਂ ਰਹਿੰਦੀਆਂ ਨੇ, ਏਜੰਡੇ ਦੇ ਅਧੀਨ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਦੀਆਂ ਗੱਲਾਂ ਉੱਤੇ ਬਹੁਤਾ ਗੌਰ ਨਹੀਂ ਕਰਨਾ ਚਾਹੀਦਾ।
ਮੈਡਮ, ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਇੱਕ ਸਵਾਲ ਹੈ ਜੀ ਕਿ ਜਿਹੜੇ ਇਹ ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਆ, ਇਹਦੇ 'ਚ ਸਟੇਟ ਗਵਰਨਮੈਂਟ ਦਾ ਵੀ ਕੋਈ ਯੋਗਦਾਨ ਹੈਗਾ ਕਿ ਇਹ ਸਿਰਫ ਕੌਂਸਲ ਦਾ ਹੀ ਪੈਸਾ ਲੱਗ ਰਿਹਾ?
ਦੇਖੋ, ਜਿਹੜੀ ਕੌਂਸਲ ਆ ਇਹ ਵੀ ਸੂਬੇ ਦੀ ਹੈ। ਸਾਰੇ ਦਾ ਸਾਰਾ ਐਮਸੀ ਦਾ ਜਿਹੜਾ ਇਹ ਪੈਸਾ ਹੈ, ਜਿਹੜਾ ਕਜੌਲੀ ਵਾਟਰ ਹੈ ਉਹਦੇ ਵਿੱਚ ਸੂਬਾ ਸਰਕਾਰ ਦਾ ਹੈ। ਜਿਹੜਾ ਐਸਟੀਪੀ ਲੱਗ ਰਿਹਾ ਹੈ 30 ਕਰੋੜ ਰੁਪਏ ਦਾ, ਉਹ ਸੀਵਰੇਜ ਬੋਰਡ ਦਾ ਪੈਸਾ ਲੱਗ ਰਿਹਾ ਹੈ, ਜਿਹਨੂੰ ਕਿ ਸੀਵਰੇਜ ਬੋਰਡ ਉਹਨੂੰ ਕਰ ਰਿਹਾ ਤੇ ਐਮਸੀ ਦਾ ਪੈਸਾ ਲੱਗ ਰਿਹਾ ਹੈ। ਤੇ ਇਹ ਸਾਰੇ ਦਾ ਸਾਰਾ ਦੇਖੋ, ਗੱਲ ਇਹ ਆ ਵੀ ਐਮਸੀ ਦਾ ਪੈਸਾ ਜਿਹੜਾ ਉਹ ਯੂਜ਼ ਕਿੱਧਰ ਨੂੰ ਹੋ ਰਿਹਾ। ਐਮਸੀ ਕੋਲ ਤਾਂ ਪਹਿਲਾਂ ਵੀ, ਸਾਡੇ ਕੋਲ ਇੱਥੇ 200 ਕਰੋੜ ਤੋਂ ਉੱਪਰ ਦਾ ਬਜਟ ਹੈ। ਐਮਸੀ ਨੂੰ ਡਾਇਰੈਕਸ਼ਨ ਕਿਹੜੀ ਦੇਣੀ ਹੈ? ਚਾਹੇ ਉਹ ਐਮਸੀ ਦਾ ਪੈਸਾ, ਚਾਹੇ ਉੱਪਰੋਂ ਸੂਬਾ ਸਰਕਾਰ ਦਾ ਪੈਸਾ, ਉਹਨੂੰ ਲਾਉਣਾ ਕਿਵੇਂ ਆ, ਕਿੰਨੀ ਇਮਾਨਦਾਰੀ ਨਾਲ ਲਾਉਣਾ, ਕਿਸ ਤਰੀਕੇ ਦੀ ਥੱਲੇ ਮਟੀਰੀਅਲ ਲਾਉਣਾ। ਸੋ ਜਿਹੜੀ ਸਾਡੀ ਡਾਇਰੈਕਸ਼ਨ ਹੈ ਹੁਣ ਸਹੀ ਡਾਇਰੈਕਸ਼ਨ ਹੈ, ਸਹੀ ਤਰੀਕੇ ਨਾਲ ਕਾਰਪੋਰੇਸ਼ਨ ਦਾ ਪੈਸਾ, ਮਿਊਨਿਸਪਲ ਖਰੜ ਦਾ ਪੈਸਾ ਲੱਗੂਗਾ ਤੇ ਮੈਨੂੰ ਪੂਰੀ ਉਮੀਦ ਆ ਸਾਰੇ ਆਫੀਸਰਸ, ਪੂਰੀ ਦੀ ਪੂਰੀ ਜਿਹੜੀ ਸਾਡੀ ਕਮੇਟੀ ਉਹ ਮਿਲ ਜੁਲ ਕੇ ਅੱਛਾ ਕੰਮ ਕਰੂਗੀ।
ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਨੇ, ਕਿੰਨੀ ਕੁ ਤਿਆਰੀ ਕਰ ਰੱਖੀ ਹੈ ਜੀ?
ਬਹੁਤ ਅੱਛੀ ਤਿਆਰੀ ਹੈ ਜੀ। ਪੰਚਾਇਤੀ ਚੋਣਾਂ ਦੇ ਵਿੱਚ ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਵੀ ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਧ ਜਿਹੜੀਆਂ ਸਰਬਸੰਮਤੀਆਂ ਨੇ ਉਹ ਹਲਕਾ ਖਰੜ ਦੀਆਂ ਹੋਣ ਦੀ ਸੰਭਾਵਨਾ ਹੈ। ਬੜੇ ਸਿਆਣੇ ਲੋਕ ਨੇ, ਬਹੁਤ ਸੋਹਣੇ ਤਰੀਕੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਹੈਗਾ ਖਰੜ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ। ਮੈਂ ਪਿੰਡਾਂ ਨੂੰ ਅਰਦਾਸ ਕਰੂੰਗੀ ਕਿ ਤੁਹਾਡੀ ਜਿਹੜੀ ਐਮਐਲਏ ਆ ਖਰੜ ਦੀ, ਇੱਕ ਪੈਸਾ ਪਿੰਡਾਂ ਦੇ ਵਿੱਚੋਂ ਖਾਣਾ ਨਹੀਂ ਹੈ। ਪਹਿਲਾਂ ਵੀ ਪਤਾ ਹੈ, ਅੱਗੇ ਵੀ ਸੁਨੇਹਾ ਦਿੰਨੀ ਹੈ, ਨਾ ਸਰਪੰਚਾਂ ਤੋਂ ਨਾ ਬੀਡੀਓ ਤੋਂ। ਇਹੀ ਮੇਰਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ। ਸੋ ਸਰਪੰਚ ਸ਼ਾਨਦਾਰ ਚੁਣਿਓ, ਸਰਬਸੰਮਤੀਆਂ ਕਰੋ, ਵਧੀਆ ਕੰਮ ਕਰਨ ਵਾਲੇ ਬੰਦਿਆਂ ਨੂੰ ਚੁਣੋ, ਪੈਸਿਆਂ ਦੀ ਕੋਈ ਕਮੀ ਨਹੀਂ ਆਊਗੀ, ਕੰਮ ਕਰਨ ਵਾਲੇ ਬੰਦੇ ਦਿਓ ਤੇ ਪਿੰਡਾਂ ਦਾ ਵਿਕਾਸ ਕਰਾਂਗੇ।